ਫਿਰ ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਂਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ, ਹਜੇ ਤੱਕ ਵਾਪਸ ਨਹੀਂ ਆਈ। ਬੱਚੀ ਆ ਇਹ ਕਿਸੇ ਵੀ ਧਰਮ ਦੀ, ਅਸੀਂ ਨਹੀਂ ਚਾਹੁੰਦੇ ਥਾਣਿਆਂ ਕੋਰਟਾਂ ਕਚਹਿਰੀਆਂ ਦੇ ਗੇੜੇ ਲਾਵੇ।
ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ ਸਪੈਸ਼ਲ ਵੈਦ ਵਾਲੀ ਡਬਲ ਮੀਨਿੰਗ ਵਾਲੀ।
ਤੇ ਦੀਪਿਕਾ ਲੁਥਰਾ ਗਲਤ ਪ੍ਰਮੋਸ਼ਨਾਂ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ ਤੇ ਇਹੀ ਕੇਸ ਦੁਬਾਰਾ ਓਪਨ ਕੀਤਾ ਜਾਊਗਾ ਜਿਹਦੇ 'ਚ ਇਹਨਾਂ ਦੀ ਸਹਿਮਤੀ ਆ।
ਥੱਕ ਥੱਕ ਕੇ ਪਸੀਨੋ ਪਸੀਨ ਹੋ ਜਾਂਦੇ।
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ ਪਹਿਲਾਂ ਮੇਰੀ ਚਲੋ।
ਯਾਰ ਨਹੀਂ ਕਹਿਣਾ ਮੈਂ, ਠੀਕ ਆ, ਤੁਹਾਡੇ ਭਰਾਵਾਂ ਵਰਗਾ।
ਕੋਈ ਕਮਜ਼ੋਰੀ ਹੈਗੀ ਹੈ ਕਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ, ਕਰ ਦਾਂਗੇ, ਕਰ ਦਾਂਗੇ।
ਕਿਹੜੇ ਸਾਈਜ਼ ਦੀ ਪ੍ਰੋਬਲਮ ਆ ਬਈ?
ਉਹਨਾਂ ਨੇ ਕਿਹਾ ਹੈ ਜਿੱਦਾਂ ਉਹ ਤਾਂ ਉੱਦਾਂ ਹੀ ਆਪਾਂ ਬੋਲੇ।
ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ।
ਹਾਂਜੀ।
ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ? ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ?
ਹੋਏ ਹੋਏ, ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ।
ਪਹਿਲਾਂ ਤੇ ਛੱਡ, ਬੋਲਦਾ ਕੌਣ ਆ ਇਹ?
ਲੜਾਈ ਤੋਂ ਪਹਿਲੇ ਦੀ ਹੈ। ਮੈਂ ਬੋਲਦੀ ਹਾਂ।
ਕਿਹੜੀਆਂ ਜਨਾਨੀਆਂ ਪਰੇਸ਼ਾਨ ਆ ਜਾਂਦੇ ਘਰ ਵਾਲੇ?
ਅਰੇ
ਫਿਰ ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਂਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ, ਹਜੇ ਤੱਕ ਵਾਪਸ ਨਹੀਂ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਨੂੰ ਦੱਸਣਾ ਚਾਹੁੰਦੇ ਆ, ਪਿਛਲੇ ਦਿਨਾਂ ਤੋਂ ਜੋ ਵੈਦਾਂ ਦਾ ਵਿਵਾਦ ਚੱਲ ਰਿਹਾ ਲੱਚਰਤਾ ਨੂੰ ਲੈ ਕੇ, ਉਹਨਾਂ ਨੂੰ ਪ੍ਰਮੋਟ ਕਰਨ ਵਾਲੀ ਬੀਬੀ ਦੀਪਿਕਾ ਲੁਥਰਾ ਜੀ ਅੱਜ ਆਏ ਆ ਤੇ ਇਹ ਮਾਫੀ ਮੰਗਣਾ ਚਾਹੁੰਦੇ ਪੰਜਾਬ ਵਾਸੀਆਂ ਤੋਂ ਕੀਤੀਆਂ ਗਲਤੀਆਂ ਦੀ, ਤੇ ਜਿਹੜੀਆਂ ਵੀਡੀਓ ਹੈਗੀਆਂ ਉਹ ਡਿਲੀਟ ਕੀਤੀਆਂ ਵੀ ਆ ਤੇ ਅੱਗੇ ਵੀ ਕਰਨਗੇ, ਤੇ ਇਹਨਾਂ ਦੀ ਸੁਣ ਲਈ ਜਾਵੇ ਭਾਈ ਇਹ ਕੀ ਸਫਾਈ ਦਿੰਦੇ ਆ ਉਸ ਕੇਸ ਤੇ। ਹਾਂਜੀ,
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਹ 'ਚ ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਛ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ ਸਪੈਸ਼ਲ ਵੈਦ ਵਾਲੀ ਡਬਲ ਮੀਨਿੰਗ ਵਾਲੀ।
ਤੇ ਸੰਗਤ ਨੂੰ ਦੱਸਣਾ ਚਾਹੁੰਦੇ ਆ ਵੀ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਆ, ਲਿਖਤੀ ਰੂਪ 'ਚ ਵੀ ਮਾਫੀ ਮੰਗੀ ਆ ਵੀ ਇਹ ਅਖੀਰਲੀ ਗਲਤੀ ਆ। ਤੇ ਅਸੀਂ ਸਿੱਖ ਹੋਣ ਦੇ ਨਾਤੇ, ਸਿੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ, ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਬੱਚੀ ਆ ਇਹ ਕਿਸੇ ਵੀ ਧਰਮ ਦੀ, ਅਸੀਂ ਨਹੀਂ ਚਾਹੁੰਦੇ ਥਾਣਿਆਂ ਕੋਰਟਾਂ ਕਚਹਿਰੀਆਂ ਦੇ ਗੇੜੇ ਲਾਵੇ। ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ, ਲੱਚਰਤਾ ਵਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾਣਗੀਆਂ। ਜੇ ਇਹ ਦੀਪਿਕਾ ਲੁਥਰਾ ਗਲਤ ਪ੍ਰਮੋਸ਼ਨਾਂ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ ਤੇ ਇਹੀ ਕੇਸ ਦੁਬਾਰਾ ਓਪਨ ਕੀਤਾ ਜਾਊਗਾ ਜਿਹਦੇ 'ਚ ਇਹਨਾਂ ਦੀ ਸਹਿਮਤੀ ਆ। ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ, ਵੀਰਾਂ ਭੈਣਾਂ ਨੂੰ, ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਵੀ ਮੰਨ ਲਿਆ ਜਾਵੇ, ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਊਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ, ਗਾਲੀ ਗਲੋਚ ਨਾ ਕੀਤੀ ਜਾਵੇ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜਿਹਦੀ ਜਿੰਨੀ ਕੁ ਮੱਤ ਹੁੰਦੀ ਉਹ ਓਨਾ ਵਰਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਲੋ ਫਿਰ
ਤੁਹਾਨੂੰ ਕੀ ਲੱਗਦਾ ਕਿ ਮੇਰੀ ਵੀਡੀਓਜ਼ ਜਿਹੜੀਆਂ ਵੀ ਹੈਗੀਆਂ ਵਾ, ਕਿ ਤੁਹਾਨੂੰ ਲੱਗਦਾ ਗੰਦੀਆਂ ਹੀ ਆ ਕੋਈ?
ਹਾਂ,
ਥੱਕ ਥੱਕ ਕੇ ਪਸੀਨੋ ਪਸੀਨ ਹੋ ਜਾਂਦੇ।
ਥੱਕ ਥੱਕ ਕੇ ਪਸੀਨੋ ਪਸੀਨ ਕਾਹਦੇ ਨਾਲ ਹੋਣਗੇ?
ਅਰੇ ਯਾਰ, ਜਿੱਦਾਂ ਹੁਣ ਮੇਰੇ ਪਹਿਲਾਂ ਮੇਰੇ ਚਲੋ
ਯਾਰ ਨਹੀਂ ਕਹਿਣਾ ਮੈਂ, ਠੀਕ ਆ, ਤੁਹਾਡੇ ਭਰਾ ਵਰਗਾ। ਨਹੀਂ ਲੈ ਲਓ, ਅਸੀਂ ਤੁਹਾਡਾ ਸਤਿਕਾਰ ਕਰਦੇ ਆ, ਸਿਰ ਤੇ ਚੁੰਨੀ ਲੈ ਲਓ। ਇੱਥੇ ਜਵਾਬ ਦਿਓ, ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣ?
ਕੰਮ ਕਰਕੇ, ਜਿਮ ਲਾ ਕੇ।
ਕਿਹੜਾ ਕੰਮ? ਅੱਛਾ, ਇਹ ਜਿਮ ਦੀ ਗੱਲ ਆ।
ਪਹਿਲਾਂ ਵੀ ਤਾਂ ਮੈਂ ਜਿਮ ਦੀ ਵੀਡੀਓ ਪਾਈ ਸੀ।
ਪਹਿਲੇ ਦੀ ਛੱਡੋ, ਇਹਦੀ ਜਵਾਬ ਦਿਓ, ਇਹ ਤੁਹਾਡੀ ਵੀਡੀਓ।
ਤੇ ਹੁਣ ਮੈਨੂੰ ਇੰਨੀ ਗੱਲ ਦਾ ਨਹੀਂ ਨਾ ਪਤਾ ਹੈਗਾ, ਜਿੱਦਾਂ ਸਾਨੂੰ ਕਹਿੰਦੇ ਆਪਾਂ ਕੰਟੈਂਟ ਆਪਾਂ ਉੱਦਾਂ ਕਰ ਦਈਦਾ ਸਰ।
ਅੱਛਾ, ਨਾਰਮਲ ਆ, ਨਾਰਮਲ ਆ ਇਹ। ਥੱਕ ਥੱਕ ਕੇ ਪਸੀਨੋ ਪਸੀਨੀ ਕਾਹਦੇ ਨਾਲ ਹੋ ਜਾਣਗੇ?
ਵੀ ਕਮਜ਼ੋਰੀ ਹੈਗੀ ਹੈ ਕਰ ਸਾਈਜ਼ ਦੀ ਪ੍ਰੋਬਲਮ ਹੈ ਜਾਂ ਫਿਰ ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ। ਕਰ ਦਾਂਗੇ, ਕਰ ਦਾਂਗੇ।
ਕਿਹੜੇ ਸਾਈਜ਼ ਦੀ ਪ੍ਰੋਬਲਮ ਆ ਬਈ?
ਉਹਨਾਂ ਨੇ ਕਿਹਾ ਸੀ ਜਿੱਦਾਂ ਉੱਦਾਂ ਉੱਦਾਂ ਹੀ ਆਪਾਂ ਬੋਲੇ ਸੀਗੇ।
ਫਿਰ ਮੈਂ ਉਹੀ ਜ਼ਿਆਦਾ ਗੱਲ ਰਿਪੀਟ ਕਰੋ ਤੇ ਜਾਂ ਮਰਜ਼ੀ ਕਰੋ, ਅਗਲੇ ਦੀ ਕਈ ਮੰਨੋਗੇ?
ਹਾਂਜੀ ਹਾਂਜੀ।
ਅਸੀਂ ਕਹਿੰਨੇ ਆ ਖੂਹ ਆ, ਇਹਦੇ ਚ ਲੱਖ ਰੁਪਈਆ ਦਿੰਨੇ ਆ, ਸਾਡੇ ਖੂਹ ਤੇ ਡੂੰਘਾਈ ਮਾਪਣੀ ਆ, ਛਾਲ ਮਾਰਦੀ ਥਾਂ ਉਹਦੇ ਚ। ਕਿਹੜੇ ਸਾਈਜ਼ ਦੀ ਗੱਲ ਕਰਦੇ ਤੁਸੀਂ? ਕਿਹੜਾ ਸਾਈਜ਼ ਮੋਟਾ ਪਤਲਾ ਕਰਨਾ ਬਈ?
ਹੁਣ ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ।
ਕੰਮ ਇਹ ਤਾਂ ਦੇਖੋ, ਇਹ ਤਾਂ ਛੱਡੋ, ਇਹਨਾਂ ਨੂੰ ਤਾਂ ਅਸੀਂ ਆਪੇ ਵੇਖ ਲਾਂਗੇ। ਰੁਕ ਜਾ,
ਟਾਈਮਿੰਗ ਦੀ ਜਾਂ ਫਿਰ ਢਿੱਲੇਪਨ ਦੀ।
ਢਿੱਲੇਪਣ ਦੀ ਕਾਹਦੀ ਪ੍ਰੋਬਲਮ ਆ ਬਈ?
ਤੁਹਾਨੂੰ ਮੈਂ ਉਹੀ ਤਾਂ ਕਹਿੰਦੀ ਆ, ਸਾਰੀ ਗੱਲ ਉਧਰ ਦੀ ਹੈਗੀ ਆ, ਉਹਨਾਂ ਦਾ ਕੰਮ ਹੀ ਉਹੋ ਜਿਹਾ ਹੈਗਾ।
ਹਾਂ ਦੱਸੋ।
ਤੁਸੀਂ ਆਪ ਸਮਝਦਾਰ ਹੈਗੇ ਜੇ ਸਰ।
ਹਾਂ ਓਕੇ, ਹਾਂ ਸਮਝਦਾ।
ਹੁਣ ਜਿੱਦਾਂ ਦੀ ਇੱਦਾਂ ਦੀ ਹੁਣ ਉਹਨਾਂ ਦੀ ਮੈਂ ਪੂਰਾ ਪੂਰਾ ਨਹੀਂ ਨਾ ਬੋਲਿਆ, ਮੈਂ ਕੁਛ ਵੀ ਇੱਦਾਂ ਦਾ ਮੂੰਹੋਂ ਗੰਦਾ ਕੋਈ ਵਰਡ ਕੱਢਿਆ ਸਰ, ਜਿੱਦਾਂ ਡਿੰਗ ਹੈਗੀ ਹੈ ਨਾਰਮਲੀ।
ਦੇਖੋ, ਇਹ ਵਾਰਡਿੰਗ ਆ, ਬੱਚੇ ਨਹੀਂ ਸੁਣਦੇ। ਇਹ ਵਾਰਡਿੰਗ ਆ, ਇਹ ਬੱਚੇ ਇੱਥੇ ਧੀਆਂ ਪੁੱਤਰ ਆ, ਛੋਟੇ ਛੋਟੇ ਬੱਚੇ ਚੈਨਲ ਚਲਾਉਂਦੇ ਆ, ਇੰਸਟਾਗ੍ਰਾਮ ਚਲਾਉਂਦੇ ਆ, ਤੁਹਾਨੂੰ ਅਕਲ ਹੀ ਨਹੀਂ ਆਉਣੀ ਸਾਰੀ ਉਮਰ। ਇੱਕ ਵਾਰੀ ਹੋਈ ਆ ਇਹ।
ਕਰ ਦਾਂਗੇ, ਕਰ ਦਾਂਗੇ, ਉਹਨੂੰ ਵੀ ਦੂਰ ਕਰ ਦਾਂਗੇ।
ਓਕੇ,
ਮੋਟੇ ਮੋਟੇ ਟਾਇਰਾਂ ਵਾਲੀ ਨੱਡੀ ਨਹੀਂ ਗੱਡੀ ਮਿਲ।
ਨੱਡੀ ਕੀ ਹੁੰਦਾ?
ਹਾਂਜੀ,
punjab 'ਚ ਰਹਿੰਦੇ ਆ ਤੁਸੀਂ। ਤੁਹਾਨੂੰ ਇੱਕ ਬੰਦੇ ਦਾ ਫੋਨ ਆਇਆ, ਅਸੀਂ ਉਹ ਰਿਕਾਰਡਿੰਗ ਸੁਣੀ, ਤੁਸੀਂ ਉਹਨਾਂ ਨੂੰ ਬਕਾਇਦਾ ਉੱਤੋਂ ਇਹ ਗੱਲ ਆਖੀ ਵੀ ਅਸੀਂ ਮੈਂ ਕਰਾ ਸਿੱਖਾਂ ਦੇ ਘਰੇ ਜਾਂ ਗੁਰੂਆਂ ਬਾਰੇ ਕੁਝ ਬੋਲਿਆ, ਇਹ ਕਿਹਾ ਨਾ?
ਉਹ ਦਿੱਲੀ ਦੀ ਹੈਗੀ ਸਰ। ਹਾਂ,
ਸਿੱਖਾਂ ਦੇ ਘਰ ਦੀ ਗੱਲ ਨਹੀਂ, ਇਹ punjab ਦੀ ਧਰਤੀ ਆ, ਇੱਥੇ ਸਾਡੀਆਂ ਮਾਵਾਂ ਨੇ ਖੂਨ ਡੋਲਿਆ।
ਹੋਏ ਹੋਏ, ਤੁਹਾਡੀ ਜਨਾਨੀ ਵੀ ਤੁਹਾਡੇ ਤੋਂ ਪਰੇਸ਼ਾਨ ਹੋ ਗਈ ਹੈ।
ਪਹਿਲਾਂ ਦੀ ਛੱਡ, ਬੋਲਦਾ ਕੌਣ ਆ ਇਹ?
ਲੜਾਈ ਤੋਂ ਪਹਿਲੇ ਦੀ ਹੈ। ਮੈਂ ਬੋਲਦੀ ਹਾਂ।
ਕਿਹੜੀਆਂ ਜਨਾਨੀਆਂ ਪਰੇਸ਼ਾਨ ਆ ਵੀ ਆਪਦੇ ਘਰ ਵਾਲਿਆਂ ਤੋਂ?
ਅਰੇ ਹੁਣ ਮੇਰੀ ਗੱਲ ਸੁਣੋ ਨਾ, ਜਿੱਦਾਂ ਹੁਣ ਅਗਲਿਆਂ ਦਾ ਕੰਮ ਹੈਗਾ ਵਾ, ਉਹ ਮੈਨੂੰ ਕਹਿੰਦੇ ਨੇ ਤੁਸੀਂ ਆਹ ਬੋਲੋ, ਪਰ ਮੈਂ ਉਹ ਚੀਜ਼ ਨਹੀਂ ਬੋਲਦੀ ਨਾ। ਆਪਾਂ ਬੋਲਦੇ ਹਾਂ ਕੰਟੈਂਟ ਦੇ ਥਰੂ, ਜਿੱਦਾਂ ਆਪਾਂ ਉਹ ਚੀਜ਼ ਨਹੀਂ ਕਰਾਂਗੇ ਦੁਬਾਰਾ। ਸਿੱਧੀ ਜਿਹੜੀ ਗੱਲ ਆ, ਆਪਣੀ ਫੈਮਿਲੀ ਦੇ ਨਾਲ
ਓਕੇ, ਤੁਹਾਨੂੰ ਇਹ ਵੀਡੀਓ ਪਾ ਕੇ, ਤੁਹਾਨੂੰ ਵੀਡੀਓ ਪਾ ਕੇ ਕੀ ਮਿਲਿਆ?
ਵੀਡੀਓ ਪਾ ਕੇ ਇਹ ਹੋਇਆ ਕਿ ਹੂੰ
ਪੈਸੇ ਮਿਲੇ? ਪੈਸੇ ਤੱਕ ਮਤਲਬ ਆ ਗਾਂ ਕੇ ਦਾ ਬੱਚਾ। ਹੁਣ ਮੈਂ ਤੁਹਾਨੂੰ ਦੱਸਦਾ, ਤੁਸੀਂ ਪ੍ਰਮੋਸ਼ਨ ਕਰਤੀ, ਉਹ ਜਦੋਂ 14-15 ਸਾਲ ਦੇ ਬੱਚੇ ਵੇਖਣਗੇ ਨਾ ਮੁੰਡੇ, ਉਹ ਆਨਲਾਈਨ ਆਰਡਰ ਕਰਨਗੇ, ਖਾ ਕੇ ਕੀ ਕਰਨਗੇ ਉਹ?
ਹੂੰ ਹੂੰ ਹੂੰ
ਫਿਰ ਸਾਨੂੰ ਤੁਹਾਡੇ ਵਰਗੀਆਂ ਕੁੜੀਆਂ ਦੇ ਨਾ ਫੋਨ ਆਉਂਦੇ ਆ ਵੀ ਮੇਰੀ ਛੋਟੀ ਭੈਣ ਨਾ ਟਿਊਸ਼ਨ ਗਈ ਸੀ ਤੇ ਉਹਦਾ ਰੇਪ ਹੋ ਗਿਆ, ਹਜੇ ਤੱਕ ਵਾਪਸ ਨਹੀਂ ਆਈ। ਤੇ ਫਿਰ ਉਹ ਰੇਪ ਹੁੰਦੇ ਆ, ਤੁਸੀਂ ਕਿਉਂ ਕਰਦੇ ਆ ਇਹ? ਨੂੰ ਡਿਲੀਟ ਕਰੋ।
ਹਾਂ, ਪਰ ਮੈਂ ਆਹ ਚੀਜ਼ਾਂ ਦੇ ਮੈਂ ਨਹੀਂ ਕਰਾਂਗੀ, ਆਪ ਹੀ ਨਹੀਂ ਕਰਾਂਗੀ ਹੁਣ।
ਕਰੋ ਸਾਡੇ ਨਾਲ। ਮੈਂ ਨਹੀਂ ਚਾਹੁੰਦਾ।